ਜਿਹੜਾ 18 ਕਿਲੋਮੀਟਰ ਦਾ ਟੋਟਾ ਹੈ ਰਾਜਪੁਰੇ ਤੋਂ ਮੋਹਾਲੀ ਇਹ ਕਿਉਂ ਨਹੀਂ ਜੁੜ ਰਿਹਾ?
ਜੀ,
50 ਸਾਲਾਂ ਤੋਂ ਇਹ ਪ੍ਰੋਜੈਕਟ ਲਟਕਿਆ ਹੋਇਆ ਸੀ ਜੀ।
ਹੂੰ ਹੂੰ
ਕਹਿੰਦੇ ਜੀ ਪਹਿਲਾਂ ਵੀ ਇਹਦੀਆਂ ਕੋਸ਼ਿਸ਼ਾਂ ਹੋਈਆਂ ਕਿ ਜ਼ਮੀਨ ਬਹੁਤ ਮਹਿੰਗੀ ਹੈ ਜੀ ਇੱਥੇ, ਇਸ ਲਈ ਬਈ ਜੇ ਹੁਣ ਮਨਜ਼ੂਰੀ ਮਿਲੀ ਹੈ, ਹੁਣ ਕਿਹੜਾ ਜ਼ਮੀਨ ਸਸਤੀ ਹੋ ਗਈ? ਉਸ ਸਮੇਂ ਬਾਦਲਾਂ ਦੀ ਦਿੱਲੀ ਤੱਕ ਪਹੁੰਚ ਸੀ। ਮਨਮੋਹਨ ਸਿੰਘ ਹੋਰਾਂ ਨੇ ਵੀ ਇੱਕ ਵਾਰ ਇਹ ਗੱਲ ਕਹੀ ਸੀ ਕਿ ਜਿੰਨੀ ਵਾਰ ਮੇਰੇ ਕੋਲ ਬਾਦਲ ਆਏ, ਪੰਜਾਬ ਲਈ ਤਾਂ ਕੁਝ ਮੰਗਣੇ ਨਹੀਂ ਆਏ, ਆਪਣੇ ਲਈ ਉਹ ਕੁਝ ਲੈਣ ਆਉਂਦੇ ਰਹੇ।
ਜੀ।
ਸੋ ਕੀ ਸਿਰਫ ਆਪਣੀ ਬੱਸ ਚੰਡੀਗੜ੍ਹ 'ਚ ਵੜਦੀ ਰਹੇ, ਬਠਿੰਡੇ ਤੋਂ ਸਵਾਰੀਆਂ ਸਾਡੀਆਂ ਬੱਸਾਂ ਢੋਂਦੀਆਂ ਰਹਿਣ, ਲੋਕ ਰੇਲਵੇ ਰਾਹੀਂ ਆਉਣ ਲੱਗ ਜਾਣਗੇ, ਰੇਲਵੇ ਸਸਤਾ ਵੀ ਪੈਂਦਾ ਹੈ, ਹੈ ਨਾ, ਆਰਾਮਦਾਇਕ ਵੀ ਪੈਂਦਾ ਲੋਕਾਂ ਨੂੰ, ਹੈ ਨਾ, ਹਨੇਰ ਸਵੇਰ ਵੀ ਸਫ਼ਰ ਹੋ ਜਾਂਦਾ, ਇਸ ਲਈ ਮਤਲਬ ਕਿ ਕੀ ਤਾਂ ਰੁਕਿਆ ਰਿਹਾ? ਤੇ ਜੇ ਹੁਣ ਮਨਜ਼ੂਰੀ ਮਿਲੀ ਆ, ਕੀ ਇਸ ਲਈ ਕਿ ਹੁਣ ਬਾਦਲਾਂ ਨਾਲ ਰਿਸ਼ਤਾ ਸੁਖਾਵਾਂ ਨਹੀਂਗਾ ਤਾਂ ਮਿਲ ਗਈ? ਅਜੇ ਵੀ ਪ੍ਰੋਜੈਕਟ ਨੂੰ ਮਨਜ਼ੂਰੀ ਮਿਲੀ ਹੈ ਜ਼ਮੀਨ ਐਕਵਾਇਰ ਕਰਨਾ, ਉਹਨੂੰ ਸਹੀ ਮੁੱਲ ਦੇਣਾ ਲੋਕ ਕਿਸਾਨਾਂ ਨੂੰ, ਤੇ ਉਹ ਤੋਂ ਬਾਅਦ ਇੱਥੇ ਕੰਮ ਕਰਨਾ, ਹੈ ਨਾ, ਜਦੋਂ ਕਿ ਸਰਵੇ ਤਾਂ ਪਹਿਲਾਂ ਕਿੰਨੀ ਵਾਰ ਹੋ ਚੁੱਕੇ ਨੇ।
ਜੀ। ਜੀ।
ਸੋ ਕੋਈ ਸਮਾਂ ਹੱਦ ਤੈਅ ਕਰੇਗੀ ਸਰਕਾਰ ਜਾਂ ਨਹੀਂ?